ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੰਗਣਾ ਦੇ ਬਿਆਨਾਂ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈਗਾ ਵੈ। ਜਿੱਥੇ ਉਹ ਤਿੱਖੇ ਬਿਆਨਾਂ ਤੋਂ ਬਾਜ਼ ਨਹੀਂ ਆ ਰਹੀ ਹੈਗੀ ਤੇ ਉੱਥੇ ਤਿੱਖੇ ਜਵਾਬ ਵੀ ਉਹਨੂੰ ਮਿਲੀ ਜਾ ਰਹੇ ਹੈਗੇ ਨੇ। ਯੂਪੀ ਸਟੇਟ ਦੇ ਅਜੇ ਰਾਏ ਨੇ ਵੀ ਇੱਕ ਤਿੱਖਾ ਜਵਾਬ ਕੰਗਣਾ ਨੂੰ ਦਿੱਤਾ ਹੈਗਾ ਵਾ। ਕੀ ਕਹਿ ਰਹੇ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ। ਗੋ।
लगता है अजय जी, क्यों kangana ranaut ने ऐसा बयान क्यों दिया बेहद इसको लेकर?
वो हमेशा नशे में रहती है, नशा के कारण बोल रही है।
kangana ranaut ਦੇ ਤਿੱਖੇ ਬਿਆਨਾਂ ਦੇ ਉੱਤੇ ਬਿਆਨ ਆਉਂਦੇ ਜਾ ਰਹੇ ਨੇ ਤੇ ਉਹਨਾਂ ਦੇ ਉੱਤੇ ਵੀ ਜੋ ਤਿੱਖੇ ਜਵਾਬ ਆ ਰਹੇ ਨੇ, ਉਸ ਦੀ ਕੋਈ ਕਮੀ ਨਹੀਂ ਹੈ। kangana ranaut ਨੇ ਕਿਸਾਨੀ ਅੰਦੋਲਨ ਤੇ ਸਵਾਲ ਚੁੱਕੇ ਤੇ ਉਸ ਤੋਂ ਬਾਅਦ ਉਹਨਾਂ ਦੀ ਫਿਲਮ ਐਮਰਜੈਂਸੀ ਦਾ ਵੀ ਵਿਰੋਧ ਹੋ ਰਿਹਾ ਹੈ। ਰੀਸੈਂਟਲੀ ਯੂਪੀ ਦੇ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਅਜੇ ਰਾਏ ਨੇ ਕਿਹਾ ਹੈ ਕਿ kangana ranaut ਨਸ਼ੇ ਕਰਦੀ ਹੈ ਤੇ ਹਮੇਸ਼ਾ ਨਸ਼ਿਆਂ ਦੇ ਵਿੱਚ ਰਹਿੰਦੀ ਹੈ, ਤਾਂ ਹੀ ਉਹ ਤਾਂ ਐਸੀਆਂ ਸਟੇਟਮੈਂਟਸ ਦਿੰਦੀ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ kangana ranaut ਦੀ ਐਸੀਆਂ ਸਟੇਟਮੈਂਟਸ ਬਾਰੇ ਤੁਸੀਂ ਕੀ ਕਹੋਗੇ, ਤਾਂ ਅਜੇ ਰਾਏ ਨੇ ਸਿੱਧੇ ਤੌਰ ਤੇ ਕਹਿ ਦਿੱਤਾ, ਕੰਗਣਾ ਨਸ਼ੇ 'ਚ ਰਹਿੰਦੀ ਹੈ। ਜ਼ਰਾ ਤੁਸੀਂ ਵੀ ਸੁਣੋ ਅਜੇ ਰਾਏ ਨੇ ਕੀ ਕੁਝ ਕਿਹਾ।
जो फेल मुख्यमंत्री होता है, जो काम नहीं कर पाता, जो निश्चित तौर से जिसकी ताकत घटती है, ये सब बात कहता है। आप काम दीजिए लोग। किसान के बारे में अभी kangana ranaut ने जो बोला है वो क्या है? वहाँ हिंदू नहीं है, उसमें नहीं है, क्योंकि उसने बोला कि नहीं, ये केवल और केवल किसान, वहाँ उनके ऊपर हत्या और बलात्कार का आरोप लगाया है, तो उसको भी मुख्यमंत्री जी जरा बोलें। मैं समझता हूँ कि ये फेल हो चुके हैं, ये जनता के मन से उतर चुके हैं, जनता इनको विदा करने वाली।
लगता है अजय जी, क्यों kangana ranaut ने ऐसा बयान क्यों दिया बेहद इसको लेकर?
वो हमेशा नशे में रहती है, नशा के कारण।
kangana ranaut ਦੀ ਕੁੱਤੇ ਵਾਲੀ ਹੋਣ ਡਈ ਹੈ, ਲੇਕਿਨ ਉਹਨੂੰ ਅਕਲ ਨਹੀਂ ਆਉਣ ਡਈ ਹੈਗੀ। ਹਰ ਇੱਕ ਨੇ ਉਹਨੂੰ ਆਇਨਾ ਦਿਖਾਇਆ ਹੈਗਾ ਵੈ, ਉਹਦੀ ਅਸਲੀਅਤ ਉਹਨੂੰ ਦਿਖਾਈ ਹੈਗੀ ਹੈ, ਲੇਕਿਨ ਉਹ ਹੈਗੀ ਹੈ ਕਿ ਆਪਣੇ ਬਿਆਨਾਂ ਤੋਂ ਬਾਜ਼ ਨਹੀਂ ਆ ਰਹੀ ਹੈਗੀ। ਯੂਪੀ ਕਾਂਗਰਸ ਸਟੇਟ ਦੇ ਅਜੇ ਰਾਏ ਨੇ ਵੀ ਕੰਗਣਾ ਦੇ ਵਿਵਾਦਾਂ ਨੂੰ ਲੈ ਕੇ ਉਸ ਦੇ ਖਿਲਾਫ ਬਿਆਨ ਦਿੱਤਾ ਔਰ ਇਹ ਕਿਹਾ ਹੈਗਾ ਵੈ ਕਿ ਉਹ ਤੇ ਹਮੇਸ਼ਾ ਨਸ਼ੇ ਦੇ ਵਿੱਚ ਰਹਿੰਦੀ ਹੈਗੀ ਹੈ, ਉਹ ਇਸ ਵਾਸਤੇ ਉਹਦੇ ਇੰਜ ਦੇ ਬਿਆਨ ਹੁੰਦੇ ਹੈਗੇ ਆ। ਉਹਨੂੰ ਮੁੱਖ ਮੰਤਰੀ ਹੈ, ਉਹਨੂੰ ਮੁੱਖ ਮੰਤਰੀ ਬਣ ਕੇ ਜਨਤਾ ਦੀ ਸੇਵਾ ਕਰਨੀ ਚਾਹੀਦੀ ਹੈਗੀ ਹੈ, ਨਾ ਕਿ ਉਹ ਜਨਤਾ ਦੇ ਸਿਰ ਤੇ ਚੜ੍ਹ ਕੇ ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਵਿਵਾਦ ਖੜ੍ਹੇ ਕਰੇ, ਜਿਹਦੇ ਨਾਲ ਆਪਸੀ ਜਿਹੜਾ ਵਾ ਭਾਈਚਾਰਾ ਉਹ ਖਤਮ ਹੋਵੇ ਔਰ ਮੁਲਕ ਦੇ ਵਿੱਚ ਹਾਲਾਤ ਜਿਹੜੇ ਖਰਾਬ ਹੋਣ, ਜਿਸ ਦੀ ਵਜ੍ਹਾ ਤੋਂ ਸਟੇਟ ਨੂੰ ਨੁਕਸਾਨ ਪਹੁੰਚੇ। ਇਹਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈਗਾ ਵਾ। ਲੇਕਿਨ ਚੂੰਕਿ ਉਹ ਨਸ਼ੇ ਦੇ ਵਿੱਚ ਰਹਿੰਦੀ ਹੈਗੀ ਹੈ, ਹਰ ਟਾਈਮ ਨਸ਼ਾ ਕਰਦੀ ਹੈ, ਇਸ ਲਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੀ ਹੈ ਔਰ ਉਹਨੂੰ ਜੋ ਮਰਜ਼ੀ ਕਹਿ ਲਵੋ, ਉਹਨੂੰ ਅਸਰ ਵੀ ਨਹੀਂ ਹੁੰਦਾ। ਇੰਨੀ ਬੇਇੱਜ਼ਤੀ ਤੋਂ ਬਾਅਦ ਮੈਂ ਸਮਝਨੀ ਹਾਂ ਕੰਗਣਾ ਨੂੰ ਕੁਛ ਅਕਲ ਆ ਜਾਣੀ ਚਾਹੀਦੀ ਹੈਗੀ ਹੈ।
ਕਹਿੰਦੇ ਆ ਨਾ, ਇਹ ਜ਼ੁਬਾਨ ਹੀ ਹੈ ਜਿਹੜੀ ਤੁਹਾਨੂੰ ਰਾਜ ਕਰਾਉਂਦੀ ਹੈ ਤੇ ਜ਼ੁਬਾਨ ਹੀ ਹੈ ਜਿਹੜੀ ਤੁਹਾਨੂੰ ਜ਼ਲੀਲ ਕਰਾਉਂਦੀ ਹੈਗੀ ਹੈ। ਜ਼ੁਬਾਨ ਦੇ ਜ਼ਰੀਏ ਹੀ ਇਨਸਾਨ ਰਾਜ ਕਰਦਾ ਹੈ ਔਰ ਜ਼ੁਬਾਨ ਦੇ ਜ਼ਰੀਏ ਇਨਸਾਨ ਜ਼ਲੀਲ ਹੁੰਦਾ ਹੈ। ਔਰ ਕੰਗਣਾ ਜਿਹੜੀ ਕਿ ਆਪਣੀ ਜ਼ੁਬਾਨ ਦੇ ਜ਼ਰੀਏ ਜ਼ਲੀਲ ਹੋ ਰਹੀ ਹੈਗੀ ਹੈ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਬਿਆਨਬਾਜ਼ੀ ਕਰਦੀ ਹੈਗੀ ਹੈ, ਜਿਸ ਦੀ ਵਜ੍ਹਾ ਤੋਂ ਲੋਕਾਂ ਦੇ ਵਿੱਚ, ਹਿੰਦੁਸਤਾਨ ਦੇ ਲੋਕ, ਉਹਦੇ ਵਿੱਚ ਸਿੱਖ ਵੀ ਸ਼ਾਮਲ ਹੈ, ਉਹਦੇ ਵਿੱਚ ਮੁਸਲਮਾਨ ਵੀ ਸ਼ਾਮਲ ਹੈ, ਹਿੰਦੂ ਵੀ ਸ਼ਾਮਲ ਹੈ, ਈਸਾਈ ਵੀ ਸ਼ਾਮਲ ਹੈ, ਉਹ ਸਾਰੇ ਇਹਦੀ ਬਿਆਨਬਾਜ਼ੀ ਤੋਂ ਬਹੁਤ ਤੰਗ ਹੈਗੇ ਆ ਔਰ ਸਾਰੇ ਇਹਦੇ ਖਿਲਾਫ ਇਹਨੂੰ ਤਿੱਖੇ ਜਵਾਬ ਦੇ ਰਹੇ ਆ, ਲੇਕਿਨ ਇਹਨੂੰ ਸਮਝ ਨਹੀਂ ਆਉਣ ਡਈ ਹੈਗੀ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।